ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ Mehtabdairyfarm ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਮਾਲਾ ਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ 5 ਝੋਟੀਆਂ ਵਿਖਾਵਾਂਗੇ, ਤੋਕੜਾਂ, ਗੱਬਣਾਂ ਤੇ ਸੱਜਰਾਂ। ਤੇ ਆਪਾਂ ਪਹੁੰਚੇ ਹਾਂ ਬਾਈ ਸ਼ੇਰੇ ਦੇ ਕੋਲ ਤੇ ਆਜੋ ਕਰਦੇ ਹਾਂ ਬਾਈ ਨਾਲ ਗੱਲਬਾਤ ਤੇ ਲੈਂਦੇ ਹਾਂ ਜਾਣਕਾਰੀ ਪਸ਼ੂਆਂ ਦੇ ਬਾਰੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ, ਬਹੁਤ ਵਧੀਆ, ਕਿਰਪਾ ਜੀ ਗੁਰੂ ਰਾਮਦਾਸ ਦੀ ਫੁੱਲ।
ਚਲੋ ਕਿਰਪਾ ਹੀ ਚਾਹੀਦੀ ਆ ਜੀ।
ਹਾਂਜੀ ਹਾਂਜੀ।
ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਸ਼ੇਰਾ ਜੀ, ਪਿੰਡ ਮਾਲਾਗੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ 981445 ਤੇ 618।
ਠੀਕ ਹੈ ਜੀ।
ਹਾਂਜੀ।
ਤੇ ਕਰੀਏ ਸ਼ੁਰੂਆਤ ਜੀ ਫਿਰ?
ਹਾਂਜੀ, ਕਰੀਏ ਵੀਰ ਜੀ।
ਆ ਦੱਸਿਓ ਪਹਿਲੇ ਨੰਬਰ ਤੇ ਝੋਟੀ।
ਇਹ ਵੀਰ ਜੀ ਦੂਜਾ ਸੂਆ ਝੋਟੀ ਆ ਤੇ ਤੀਜੇ ਨੂੰ ਗਾਂ 5.5 ਤੋਂ 6 ਮਹੀਨਿਆਂ ਦੇ ਵਿੱਚ, ਮੰਨ ਲਓ ਛੇਵਾਂ ਜਾਂਦਾ ਪਿਆ, 5.5 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ।
ਅੱਛਾ ਜੀ। ਅੱਛਾ ਜੀ।
ਤੇ ਇਸ ਟਾਈਮ ਤੇ ਇਹਦੇ ਕੋਲ ਮੰਨ ਲਓ 6 ਲਾਲੇ 7 ਕਿਲੋ ਦੁੱਧ ਤਿਆਰ ਆ ਪੂਰਾ ਹੈਗਾ, 7 ਆਪਾਂ 6 ਕਰਕੇ ਦਵਾਂਗੇ ਤੇ ਛੇਵਾਂ ਮਹੀਨਾ ਇਹਨੂੰ ਮੰਨ ਲਓ ਜਾਣਦੇ ਆ ਜੀ।
ਠੀਕ ਹੈ, ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ। ਲਓ ਜੀ, ਜੈਡ ਬਲੈਕ ਆ ਗਈ ਜੀ ਤੇ 6 ਮਹੀਨੇ, ਛੇਵਾਂ ਮਹੀਨਾ ਜਾਣ ਦਿਆ, ਪੰਜਾਂ ਦੀ ਚੈੱਕ ਪਾਸ ਆ।
ਹਾਂਜੀ ਹਾਂਜੀ,
ਤੇ ਖੋਲਿਓ ਬਾਈ ਜੀ ਫਿਰ, ਖੋਲ ਦਿਓ।
ਖੋਲ ਕੇ ਵਿਖਾ ਦਿੰਦੇ ਆਪਾਂ
ਲਓ ਬਾਈ ਜੀ, ਫੇਸ ਕੁਆਲਿਟੀ ਕਰੋ ਚੈੱਕ ਤੁਸੀਂ, ਐਨ ਜੈਡ ਬਲੈਕ ਆ ਗਈ ਆ। ਤੇ ਸੱਜਰ ਨੇ ਫਿਰ ਕਿੰਨਾ ਕੁ ਭਰਿਆ ਦੁੱਧ?
ਵੀਰ ਜੀ। 12 ਕੁ ਲੀਟਰ ਕਹਿੰਦੇ ਚੋਂਦੇ ਰਹੇ ਅਸੀਂ।
ਠੀਕ ਹੈ, ਠੀਕ ਹੈ। ਲਓ ਬਾਈ, ਸੱਜਰ ਨੇ 12 ਲੀਟਰ ਜਿਹੜਾ ਦੁੱਧ ਭਰਿਆ ਵਾ।
ਆਈ ਮੋੜ ਤੋਂ।
ਤੇ ਇਸ ਟਾਈਮ ਜਿਹੜੀ ਪੰਜਾਂ ਮਹੀਨਿਆਂ ਦੀ ਚੈੱਕ ਪਾਸ ਤੇ 6-7 ਲੀਟਰ ਜਿਹੜਾ ਦੁੱਧ ਤਿਆਰ ਆ ਤੇ ਅਡਰ ਕੁਆਲਿਟੀ ਤੇ ਥਣ ਥੁਣ ਬਹੁਤ ਹੀ ਚੰਗਾ ਲੱਗਾ ਜੀ, ਕਰੋ ਚੈੱਕ ਜੀ।
ਹਾਂਜੀ, ਬਾਕੀ ਬਾਡੀ ਲੈਣ ਦੀ ਵੀਰ ਜੀ, ਕੱਦ ਵਜਨ ਦੀ ਪੂਰੀ ਸੋਹਣੀ ਆ ਜਿੰਨੀ ਵੀ ਆ।
ਹਾਂਜੀ ਹਾਂਜੀ। ਲਓ ਬਾਈ ਜੀ, ਥਣ ਥੁਣ ਤੁਹਾਨੂੰ ਲਾਗੇ ਤੋਂ ਚੈੱਕ ਕਰਾਉਂਦੇ ਆ, ਬਹੁਤ ਹੀ ਚੰਗਾ ਲੱਗਾ ਵਾ।
ਹਾਂਜੀ,
ਕਰੋ ਜੀ ਲਾਗੇ ਤੋਂ, ਐਨ ਫੁੱਟਬਾਲ ਵਾਂਗੂ ਬਣੀ ਪਈ ਆ। ਇਹ ਦੂਜੇ ਸੂਬੇ ਨੂੰ ਗੱਭਣ ਕਿ ਤੀਜੇ ਨੂੰ ਬਾਈ?
ਇਹ ਤੀਜੇ ਨੂੰ ਬਾਈ ਜੀ ਗੱਭਣ ਜੇ, ਦੂਜਾ ਸੂਈ ਸੀ।
ਠੀਕ ਹੈ, ਠੀਕ ਹੈ। ਲਓ ਬਾਈ, ਤੀਜੇ ਸੂਬੇ ਨੂੰ ਗਾਂ ਗੱਭਣ ਆ ਤੇ ਕਰੋ ਚੈੱਕ, ਥਣ ਭਾਂਡਾ ਬਹੁਤ ਹੀ ਚੰਗਾ ਲੱਗਾ ਵਾ।
ਹਾਂਜੀ, ਚਵਾ ਚੂ ਵੀਰ ਜੀ ਬਹੁਤ ਸੋਹਣਾ ਲੱਗਾ ਆਗੇ ਮਹੀਂ ਨੂੰ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਥਣ ਥੁਣ ਤੁਸੀਂ ਲਾਗੇ ਤੋਂ ਚੈੱਕ ਕਰ ਸਕਦੇ ਜੀ, ਕਰ ਮੜੀ ਐ ਨੂੰ।
ਹਾਂਜੀ,
ਹਾਂਜੀ ਵੀਰ ਜੀ, ਕਰੋ ਲਾਗੇ ਤੋਂ ਚੈੱਕ ਤੁਸੀਂ, ਥਣ ਥੁਣ ਬਹੁਤ ਹੀ ਚੰਗਾ ਗਿੱਠ ਗਿੱਠ ਤੇ ਲੱਗਾ ਵਾ। ਤੇ ਕੀ ਮੁੱਲ ਕਰਨਾ ਬਾਈ ਇਹਦਾ ਫਿਰ?
ਮੁੱਲ ਵੀਰ ਜੀ ਤੁਹਾਨੂੰ ਪਤਾ ਆਪਣੇ ਨਿੱਕੇ ਨਿੱਕੇ ਹੀ ਹੁੰਦੇ ਆ।
ਹਾਂਜੀ
ਪਰਸੋਂ ਆਪਾਂ ਮਾਲ ਪਾਇਆ ਵਾ, ਮੰਨ ਲਓ ਇਹ 10 11 ਡੰਗਰ ਦੇ ਹਿਸਾਬ ਨਾਲ, ਤੇ ਇੱਕੇ ਦਿਨ 'ਚ ਹੀ ਸੇਲ ਹੋ ਗਏ।
ਹਾਂਜੀ ਹਾਂਜੀ।
ਭਾਅ ਨਿੱਕਾ ਹੋਵੇ ਤੇ ਵੀਰ ਜੀ ਹਰ ਕੋਈ ਖਰੀਦਣ ਵਾਲਾ, ਤੁਹਾਨੂੰ ਪਤਾ ਹੀ ਆ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ, ਤੇ ਜੇ ਆਪਾਂ ਮੰਨ ਲਓ ਵੀ 60,000 ਵਾਲੀ ਚੀਜ਼ ਲੱਖ ਦੀ ਪਾ ਦੇਣੀ ਤੇ ਉਹ ਕਿੱਥੋਂ ਵਿਕਣੀ?
ਹਾਂਜੀ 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 ਹਾਂਜੀ।
ਹਾਂਜੀ, ਡੰਗਰ ਦੇ ਹਿਸਾਬ ਨਾਲ ਆਪਾਂ ਜਿੰਨਾ ਮੰਨ ਲਓ ਵੀ ਰਲਦਾ ਮਿਲਦਾ ਪਾਵਾਂਗੇ ਆਪਾਂ।
ਠੀਕ ਹੈ, ਠੀਕ ਹੈ ਜੀ।
ਇਹਦਾ ਵੀ ਜੀ ਮੁੱਲ ਕਰਾਉਣ ਨੂੰ ਤੇ ਭਾਵੇਂ ਆਪਾਂ 70 ਕਰ ਲਈਏ, 65 ਕਰ ਲਈਏ, ਜਿਹੜੀ ਹਾਂ ਨਾ ਹੀ ਆ ਨਾ 55,000 ਚੋਂ 200 ਰੁਪਈਆ ਛੋੜ ਕਰਨੀ।
ਠੀਕ ਹੈ, ਠੀਕ ਹੈ ਜੀ।
ਹਾਂਜੀ
ਠੀਕ ਹੈ ਜੀ। ਤੇ ਦੂਜੇ ਬਾਰੇ ਦੱਸਦੇ ਆ ਬਾਅਦ ਚ ਆਪਾਂ। ਤੇ ਬਾਈ ਜੀ, ਇੱਕ ਨਾ ਵੀਰ ਭਰਾਵਾਂ ਦੇ ਦੋ ਘਰ ਫੋਨ ਆਏ ਸੀ ਕਿ ਬਾਈ ਜੀ ਵਿਊ ਤੁਹਾਡੇ ਥੋੜ੍ਹੇ ਜਿਹੇ ਘੱਟ ਹੁੰਦੇ ਆ, ਤੇ ਬਾਕੀ ਆਪਾਂ ਉਹਨਾਂ ਨੂੰ ਵੀਰ ਭਰਾਵਾਂ ਨੂੰ ਜਾਣਕਾਰੀ ਦੇਣੀ ਆ ਕਿ ਵਿਊ ਸਾਡੇ ਜਿੰਨੇ ਵੀ ਹੈਗੇ ਬਿਲਕੁਲ ਜੈਨੂਅਨ ਨੇ।
ਹਾਂਜੀ
ਸਾਰੇ ਵੀਰ ਭਰਾਵਾਂ ਨੇ ਜਿੰਨੇ ਨੇ ਪਸ਼ੂ ਖਰੀਦਣਾ, ਮਾਲ ਖਰੀਦਣਾ, ਉਹਨਾਂ ਹੀ ਕੀਤਾ ਆਪਾਂ ਨੇ ਚੈਨਲ ਨੂੰ ਸਬਸਕ੍ਰਾਈਬਰ।
ਹਾਂਜੀ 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 ਹਾਂਜੀ।
ਤੇ ਵਿਊ ਭਾਵੇਂ 200 ਹੀ ਹੋਇਆ ਵਾ ਤੇ ਮਾਲ ਬਾਈ ਜੀ ਜੇ ਚੰਗਾ ਹੋਵੇ ਤੇ ਬਿਲਕੁਲ ਵਿਕ ਜਾਂਦਾ ਵਾ।
ਮੈਂ ਨਾ ਵੀਰ ਜੀ ਭਾਵੇਂ ਜਿੰਨਾ ਮਰਜ਼ੀ ਵੀ ਉਹ, ਭਾਵੇਂ 200 ਤੇ ਭਾਵੇਂ 150 ਤੇ ਭਾਵੇਂ 250 ਆ ਨਾ, ਮਾਲ ਗਾੜੀ ਸਾਫ ਸੁਥਰਾ ਨਾ ਆਪਣਾ, ਤੇ ਹਰ ਕੋਈ ਵੀਰ ਭਰਾ ਖਰੀਦਣ ਵਾਲਾ।
ਹਾਂਜੀ ਹਾਂਜੀ।
ਜੇ 200 ਬੰਦੇ ਨੇ ਮੰਨ ਲਓ ਵੀ ਮੰਨ ਲਓ ਵੇਖ ਲਈ ਵੀਡੀਓ ਤੇ ਵਿੱਚੋਂ 10 ਪੰਜਾਂ ਜਣਿਆਂ ਨੇ ਲੈ ਲਈ ਤੇ ਆਪੇ ਮਾਲ ਸੇਲ ਹੋ ਜਾਂਦਾ।
ਠੀਕ ਹੈ ਜੀ। ਨਹੀਂ ਬਿਲਕੁਲ ਬਿਲਕੁਲ, ਇਹ ਤਾਂ ਅਸੀਂ ਆਪਣੇ ਮਤਲਬ ਅੱਖੀਂ ਪਰਖਿਆ ਵਾ ਵੀ 4-5 ਵਿਊ ਹੋਇਆ ਵਾ ਤੇ ਮਾਲ ਵਿਕ ਜਾਂਦਾ ਜੀ ਕਿਸੇ ਵੇਲੇ, ਹਨਾ।
ਹਾਂਜੀ ਜੀ, ਅੱਖੀਂ ਪਰ ਮਾਲ ਵਿਕ ਜਾਂਦਾ ਵੀਰ ਜੀ, 200 300 ਤੇ ਮੰਨ ਲਓ ਮਾਲ ਵਿਕ ਜਾਂਦਾ, ਮੁੜ ਕੇ ਵੀਡੀਓ ਚੱਲਣ ਨੂੰ ਭਾਵੇਂ 6-6 7-7 ਹਜ਼ਾਰ ਚੱਲ ਜੇ।
ਹਾਂ ਬਿਲਕੁਲ ਸਹੀ ਗੱਲ ਹੈ ਜੀ, ਤੇ ਉਹ ਮੈਸੇਜ ਆਪਾਂ ਤਾਂ ਵੀਰ ਭਰਾਵਾਂ ਤੱਕ ਪਹੁੰਚਾਇਆ ਵਾ।
ਤੇ ਹਾਂਜੀ, ਬਾਕੀ ਇਹ ਵੀ ਮਾਲ ਗਾੜੀ ਚੰਗਾ ਹੋਣਾ ਚਾਹੀਦਾ, ਇਹ ਮਾਲ ਤੇ ਡਿਪੈਂਡ ਕਰਦਾ।
ਬਿਲਕੁਲ ਸਹੀ ਗੱਲ ਹੈ ਜੀ। ਹਾਂਜੀ ਹਾਂਜੀ
ਹਾਂਜੀ, ਤੇ ਹਰ ਕੋਈ ਵੀਰ ਭਰਾ ਜਿਹੜਾ ਵੀ ਵੇਖਣ ਵਾਲਾ ਬੈਠਾ, ਉਹ ਇੰਨਾ ਤੇ ਟਾਈਮ ਤੁਹਾਡੇ ਕੋਲ, ਤੁਹਾਨੂੰ ਵੀ ਪਤਾ ਵੀ ਨਹੀਂ ਉਹਨਾਂ ਕੋਲ, ਉਹਨਾਂ ਅਕਸਰ ਮਾਲ ਖਰੀਦਣਾ ਤੇ ਟਾਈਮ ਕੱਢ ਕੇ ਵੀਡੀਓ ਵੇਂਹਦੇ ਆ।
ਹਾਂਜੀ ਹਾਂਜੀ ਬਿਲਕੁਲ ਜੀ। ਤੇ ਹੁਣ ਦੱਸਿਓ ਦੂਜੇ ਨੰਬਰ ਤੇ ਜਿਹੜੀ ਝੋਟੀ, ਇਹਦੇ ਬਾਰੇ ਦੱਸਿਓ ਹੁਣ ਜਾਣਕਾਰੀ ਦਈਏ।
ਹਾਂਜੀ, ਇਹ ਵੀਰ ਜੀ ਮੰਨ ਲਓ ਵੀ ਇਹ ਵੀ ਉਹੀ ਚੀਜ਼ ਆ, ਇਹ ਤੀਜੇ ਸੂਏ ਨੂੰ ਮੰਨ ਲਓ ਗਾਂ ਗੱਭਣ ਆ।
ਅੱਛਾ ਜੀ।
ਇਸ ਟਾਈਮ ਤੇ ਮੰਨ ਲਓ ਵੀ ਇਹਦੇ ਕੋਲ 7 ਲੀਟਰ ਦੁੱਧ ਤਿਆਰ ਆ, 7 ਤੋਂ 8 ਲੀਟਰ, 8 ਕਿਲੋ ਘਰ ਵਾਲਿਆਂ ਨੇ ਕਰਕੇ ਦਿੱਤੀ।
ਹਾਂਜੀ। ਠੀਕ ਹੈ ਠੀਕ ਹੈ
ਇਹ ਮਾਲ ਵੀਰ ਜੀ ਅੱਜ ਹੀ ਮੈਂ ਖਰੀਦਿਆ ਸਾਰਾ ਹੀ।
ਠੀਕ ਹੈ ਠੀਕ ਹੈ ਜੀ, ਠੀਕ ਹੈ ਠੀਕ ਹੈ ਜੀ।
ਹਾਂਜੀ, ਅੱਜ ਹੀ ਖਰੀਦਿਆ, ਅੱਜ ਹੀ ਵੀਡੀਓ 'ਚ ਆਪਾਂ ਪਾ ਦੇ ਲੱਗੇ ਆ। ਤੇ ਇਹ ਮੰਨ ਲਓ ਵੀ ਇਹ ਵੀ ਵੀਰ ਜੀ ਮੈਂ ਇਹ ਵੀ ਮੱਝ ਚੋ ਕੇ ਲਿਆਇਆ ਉੱਥੋਂ, ਕਿਲੋ ਕੁ ਚੋਈ ਆ, ਇਹ ਵੀ ਕਿਲੋ 1.5 ਕਿਲੋ ਚੋਈ ਆ।
ਅੱਛਾ ਜੀ।
ਮੰਨ ਲਓ ਪਾਸ ਤਾਂ ਆਪਾਂ ਕਰਨਾ ਹੁੰਦਾ ਡੰਗਰ ਉੱਥੇ।
ਠੀਕ ਹੈ ਠੀਕ ਹੈ। ਨਹੀਂ ਬਿਲਕੁਲ ਸਹੀ ਗੱਲ ਹੈ ਜੀ, ਆਪਣੀ ਤਸੱਲੀ ਕੀਤੀ ਹੋਵੇ ਤੇ ਗਾਂਹ ਕਿਸੇ ਨੂੰ ਫੇਰ ਹੀ ਹਨਾ, ਫੇਰ ਹੀ ਦਿੱਤੀ ਜਾਂਦੀ ਤਸੱਲੀ ਗਾਂਹ ਵੀ ਕਿਸੇ ਨੂੰ ਵੀ ਨਹੀਂ।
ਹਾਂਜੀ, ਆਪਣੀ ਤਸੱਲੀ ਕੀਤੀ ਹੋਵੇ ਚੰਗੀ ਹੈ। ਹਾਂਜੀ, ਤੇ ਇਹ ਵੇਖੋ ਵੀਰ ਜੀ, ਕੱਦ ਵਜਨ ਦੀ ਪੂਰੀ ਫੁੱਲ ਆ,
ਠੀਕ ਹੈ ਠੀਕ ਹੈ। ਲਓ ਬਾਈ, ਇਹ ਵੀ ਜੈਡ ਬਲੈਕ ਆ ਗਈ ਤੇ ਪਰ ਮੱਥੇ 'ਚ ਫੁੱਲ ਜ਼ਰੂਰ ਆ ਗਿਆ ਤੇ ਕਰੋ ਥਣ ਭਾਂਡਾ ਬਹੁਤ ਹੀ ਚੰਗਾ ਲੱਗਾ ਵਾ।
ਇਹ ਕੋਈ ਸ਼ੱਕ ਨਹੀਂ ਕੱਦ ਵਜਨ ਚ। ਬਾਕੀ ਥਣ ਭਾਂਡਾ ਵੇਖੋ ਕਿੰਨਾ ਸੋਹਣਾ, ਬਹੁਤ ਸੋਹਣਾ ਵੀਰ ਜੀ ਇਹਨੂੰ ਕਹਿ ਦਿੰਦੇ।
ਇਹਨੇ ਸੱਜਣ ਨੇ ਕਿੰਨਾ ਕੁ ਦਿੱਤਾ ਦੁੱਧ ਵੀਰ?
ਇਹਦੇ ਥੱਲੇ ਵੀਰ ਜੀ 14 ਕਿਲੋ ਕਹਿੰਦੇ ਵੀ ਅਸੀਂ ਚੋਂਦੇ ਰਹੇ, ਪਰ ਥਣ ਭਾਂਡਾ ਵੇਖ ਕੇ ਲੱਗਦਾ ਹੀ ਹੈ ਵੀਰ ਜੀ ਵੀ ਚੋਂਦੇ ਰਹੇ ਆ।
ਠੀਕ ਹੈ ਠੀਕ ਹੈ। ਲਓ ਬਾਈ ਸੱਜਣ ਨੇ, ਨਹੀਂ ਬਿਲਕੁਲ ਸਹੀ ਗੱਲ ਹੈ ਜੀ।
ਤੇ
ਲਓ ਬਾਈ ਲਾਗੇ ਤੋਂ ਚੈੱਕ ਕਰਾਵਾਂਗੇ ਤੁਹਾਨੂੰ ਤੇ ਥਣਾਂ 'ਚ ਵਿਰਲ ਵਿਰਲ ਬਹੁਤ ਹੀ ਚੰਗੀ ਆ।
ਬਹੁਤ ਚੰਗੀ ਵੀਰ ਜੀ।
ਤੇ ਕਰੋ ਜੀ ਚੈੱਕ। ਇਹ ਕਿੰਨਵੇਂ ਸੂਬੇ ਨੂੰ ਗਾਂ ਗੱਭਣੇ ਵੀਰ?
ਇਹ ਵੀਰ ਜੀ ਤੀਜੇ ਸੂਏ ਨੂੰ ਆ ਇਹ ਵੀ ਦੂਜਾ ਸੂਈ ਹੈ।
ਠੀਕ ਹੈ ਠੀਕ ਹੈ। ਲਓ ਬਾਈ ਇਹ ਵੀ ਤੀਜੇ ਸੂਬੇ ਨੂੰ ਗਾਂ ਗੱਭਣੀ ਆ ਤੇ ਥਣ ਥੁਣ ਇਹਨੂੰ ਬਹੁਤ ਚੰਗਾ ਲੱਗਾ ਵਾ। ਤੇ ਦੂਜੀ ਸਾਈਡ ਤੋਂ ਆਪਾਂ ਜ਼ਰੂਰ ਇੱਕ ਨਾ ਤੁਹਾਨੂੰ ਦਰਸ਼ਨ ਕਰਾਉਂਦੇ ਥਣਾਂ ਥੁਣਾਂ ਦੇ, ਬਹੁਤ ਹੀ ਜ਼ਿਆਦਾ ਚੰਗਾ
ਇਹ ਵੀ ਵੀਰ ਜੀ ਉੱਥੇ ਵੀ ਮੰਨ ਲਓ ਵੀ
ਪੂਛ ਫੜੀ ਮਾੜੀ ਪੂਛ।
ਹੈ।
5.5 6 ਮਹੀਨੇ ਦੇ ਲਾਗੇ ਬੰਨੇ ਹੈਗੀ ਜੇ, ਚੈੱਕ ਪਾਸ ਆ।
ਠੀਕ ਹੈ ਠੀਕ ਹੈ ਜੀ। ਲਓ ਬਾਈ ਜੀ ਕਰੋ ਲਾਗੇ ਤੋਂ ਚੈੱਕ ਤੇ ਅਗਲੀ ਸਾਈਡ ਤੋਂ ਵੀ ਜ਼ਰੂਰ ਦਿਖਾਓ।
ਥਣ ਥੁਣ ਤੇ ਬਹੁਤ ਸੋਹਣਾ ਲੱਗਾ ਵੀਰ ਜੀ।
ਲਓ ਬਾਈ ਜੀ ਬਹੁਤ ਜ਼ਿਆਦਾ ਵਿਰਲ ਤੇ ਲੱਗਾ ਜੇ ਥਣ। ਠੀਕ ਹੈ ਜੀ। ਤੇ ਦੱਸਿਓ ਬਾਈ ਇਹਦੇ ਬਾਰੇ।
ਇਹ ਵੀਰ ਜੀ ਹੈਗੀ ਜੇ ਮੰਨ ਲਓ ਵੀ ਕੋਈ ਦੂਜਾ ਲਾ ਲੇ ਜਾਂ ਤੀਜਾ ਲਾ ਲੇ, ਹੈਗੀ ਦੂਜੇ ਸੂਈ ਆ ਤੇ ਬਿਲਕੁਲ ਤਾਜੀ ਸੂਈ, ਨਾੜੂ ਤੇ ਬੱਚਾ ਵਾ।
ਹਾਂਜੀ।
ਇਹਦੇ ਕੋਲ ਵੀਰ ਜੀ 11 ਤੋਂ 12 ਕਿਲੋ ਦੁੱਧ ਤਿਆਰ ਹੋਊਗਾ। ਬਾਕੀ ਆਪਾਂ ਖੋਲ ਕੇ ਵਿਖਾਉਂਦੇ ਆ।
ਅੱਛਾ ਜੀ।
ਥਣ ਭਾਂਡਾ ਬਹੁਤ ਸੋਹਣਾ।
ਠੀਕ ਹੈ ਠੀਕ ਹੈ ਜੀ।
ਇਹ ਵੀ ਵੀਰ ਜੀ ਮੈਂ ਉੱਥੇ 2.5 ਕਿਲੋ ਚੋਈ, ਮੰਨ ਲਓ 2-2.5 ਕਿਲੋ।
ਅੱਛਾ ਜੀ।
ਹਾਂਜੀ, ਤੇ ਬਾਕੀ ਅਜੇ ਥੱਲੇ ਹੀ ਆ, ਇਹ ਵੀ ਅੱਜ ਹੀ ਆਈ ਆ।
ਠੀਕ ਹੈ ਠੀਕ ਹੈ। ਲਓ ਬਾਈ ਇਹ ਬਿਲਕੁਲ ਜਿਹੜੀ ਤਾਜ਼ੀ ਸੂਈ ਆ। ਤੇ ਇਹਨੂੰ ਕਿੰਨਾ ਕੁ ਟਾਈਮ ਹੋ ਗਿਆ ਸੀ ਜੀ?
ਇਹਨੂੰ ਵੀਰ ਜੀ ਮੰਨ ਲਓ ਤਕਰੀਬਨ ਕੋਈ ਹਜੇ 6ਵਾਂ 7ਵਾਂ ਦਿਨ ਹੋਊਗਾ ਜੇ।
ਠੀਕ ਹੈ ਠੀਕ ਹੈ। ਲਓ ਬਾਈ ਇਹ ਠੀਕ ਹੈ ਠੀਕ ਹੈ ਜੀ।
ਹਾਂਜੀ, ਅਜੇ ਕੋਈ ਬਹੁਤ ਦੁੱਧ ਲਾ ਲੇ, ਬੋਲਾ ਲਾ ਲੇ, ਮੰਨ ਲਓ ਵੀ ਇੰਨਾ ਤਿਆਰ ਆ। ਬਾਕੀ ਥਣ ਭਾਂਡਾ ਚਵਾਈ ਚੂਈ ਬਹੁਤ ਸੋਹਣੀ ਆ।
ਇਹ ਦੂਜਾ ਸੂਆ ਸੂਈ ਜੇ? ਦੂਜਾ ਸੂਆ ਸੂਈ।
ਹਾਂਜੀ, ਦੂਜਾ ਸੂਆ।
ਦੂਜੇ ਬੰਦੇ ਨੂੰ ਘੁਮਾਇਆ ਕਰ।
ਠੀਕ ਹੈ। ਲਓ ਬਾਈ ਜੈਡ ਬਲੈਕ ਆ ਗਈ ਜੇ ਤੇ ਕੱਦ ਕਾਠ ਬਹੁਤ ਹੀ ਚੰਗਾ ਆ ਗਿਆ ਵਾ ਤੇ ਥਣ ਥੁਣ ਇਹਨੂੰ ਵੀ ਬਹੁਤ ਚੰਗਾ ਲੱਗਾ ਵਾ। ਤੇ ਇਹ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਇਹਨੇ ਵੀਰ ਜੀ ਮੇਰੇ ਖਿਆਲ ਨਾਲ 12 13 ਕਿਲੋ, 12 ਕਿਲੋ ਦੇ ਤਾਂ ਲਾਗੇ ਬੰਨੇ ਹੁਣ ਚੱਲਣ ਡਈ ਆ, 11 ਤੋਂ ਬਾਹਰ ਆ ਦੁੱਧ, ਤੇ 13 ਤੇ ਕੱਢੂਗੀ ਨਾ, 13 14 ਨਹੀਂ ਤੇ ਕਿਲੋ ਖੰਡ ਦਾ ਹੋਰ ਫਰਕ ਪਾ ਜਾਣਾ ਹੁੰਦਾ।
ਅੱਛਾ ਜੀ। ਠੀਕ ਹੈ ਠੀਕ ਹੈ। ਲਓ ਬਾਈ ਉਨੀ ਅੱਗੇ ਨੂੰ ਬਣੀ ਤੇ ਉਨੀ ਪਿੱਛੇ ਨੂੰ ਬਣੀ ਏ ਤੇ 13 ਲੀਟਰ ਜਿਹੜਾ ਦੁੱਧ ਚਵਾਈ ਜਾਊਗੀ। ਤੇ ਜਵਾਕ ਕੀ ਆ ਗਿਆ ਪਿੱਛੇ ਦੇ?
ਹਾਂਜੀ, ਜਵਾਕ ਵੀਰ ਜੀ ਮੇਲ ਕਾਫ ਜੇ, ਬਿਲਕੁਲ ਤਾਜੀ ਸੂਈ ਆ।
ਠੀਕ ਹੈ ਠੀਕ ਹੈ। ਲਓ ਬਾਈ ਮੇਲ ਕਾਫ ਆ ਗਿਆ ਜੀ ਇਹਦੇ ਪਿੱਛੇ।
ਤੇ ਮੇਲ ਵੀ ਚੰਗੇ ਸੀਮਨ ਦਾ, ਜੈਡ ਬਲੈਕ ਆ ਗਿਆ। ਕਰੋ ਜੀ ਚੈੱਕ ਲਾਗੇ ਤੋਂ, ਤੁਹਾਨੂੰ ਸੁਣ ਬਹੁਤ ਹੀ ਚੰਗਾ ਲੱਗਾ ਵਾ।
ਹਾਂਜੀ।
ਤੇ ਕੀ ਮੁੱਲ ਕਰਨਾ ਬਈ ਇਹਦਾ ਫਿਰ?
ਮੁੱਲ ਵੀਰ ਜੀ ਵੇਖੋ, ਇਹੋ ਜਿਹੀਆਂ ਝੋਟੀਆਂ ਜਿਹੜੀਆਂ ਸੂਈਆਂ ਸਵਾਈਆਂ ਲੱਖੋਂ ਬਾਹਰ ਹੀ ਹੁਣ ਮਿਲਦੀਆਂ ਜੇ।
ਹਾਂਜੀ
ਸਮਾਂ ਬੜਾ ਉਲਟ ਜਿਹਾ ਚੱਲਣ ਦਿਆ ਵਾ ਤੇ ਬਾਹਰੋਂ ਮਾਲ ਸੋਇਆ ਤੇ ਬਹੁਤ ਹੀ ਜ਼ਿਆਦਾ ਘੱਟ ਲੱਭਣ ਦਿਆ ਨਾ।
ਹਾਂਜੀ ਹਾਂਜੀ, ਹੁਣ ਸੂਆ ਘਟ ਗਿਆ ਨਾ ਅੱਗੇ ਨੂੰ।
ਹਾਂਜੀ, ਜਾਂ ਤੇ ਆਪਾਂ ਨੂੰ ਕੱਚੀਆਂ ਲੱਭਣ ਦੀਆਂ 20-20 ਦਿਨ ਤੇ ਜਾਂ ਮਹੀਨਾ ਮਹੀਨਾ, ਤੇ ਸੋਇਆ ਸੋਇਆ ਡੰਗਰ ਬੜਾ ਜ਼ਿਆਦਾ ਘੱਟ ਲੱਭਦਾ ਜੇ।
ਅੱਛਾ ਜੀ।
ਬੜਾ ਫਿਰੀਦਾ ਵਾ, ਆਪਣੀ ਨਾਲ ਕੋਸ਼ਿਸ਼ ਕਰੀਦੀ ਵੀ ਤਾਜ਼ਾ ਸੋਇਆ ਡੰਗਰ ਲਈਏ, ਪਰ ਮਿਲਦਾ ਨਹੀਂ।
ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਵੀਰ ਜੀ ਮੁੱਲ ਕਰਾਉਣ ਨੂੰ ਭਾਵੇਂ ਇੱਕ 10 ਕਰਾ ਲਓ, 5 ਕਰਾ ਲਓ, ਲਾਸਟ ਹਾਂ ਨਾ ਹੀ ਜਿਹੜੀ ਆ ਨਾ 95,000 ਦੀ ਝੋਟੀ ਦੇਣੀ ਆ, 200 ਰੁਪਈਆ ਛੋਟ ਕਰਨੀ ਆ।
ਹਾਂਜੀ, ਠੀਕ ਹੈ, ਠੀਕ ਹੈ। ਲਓ ਬਾਈ ਜੀ, 95,000 ਚੋਂ 200 ਰੁਪਿਆ ਛੋੜ ਦੇ, ਸੱਜਰ ਸੂਈ ਆ ਤੇ 13 ਲੀਟਰ ਦਾ ਦੁੱਧ ਚਵਾਈ ਜਾਊਗੀ।
200 ਰੁਪਈਆ ਛੋੜ। ਹਾਂਜੀ।
ਤੇ ਆ ਜਾਓ ਹੁਣ ਚੌਥੇ ਨੰਬਰ ਤੇ, ਦੱਸਿਓ ਬਾਈ ਇਹਦੇ ਬਾਰੇ।
ਚੌਥੇ ਨੰਬਰ ਤੇ ਵੀਰ ਜੀ ਇੱਕ ਹਿਸਾਬ ਨਾਲ ਨਗੀਨਾ ਹੀ ਜੇ।
ਅੱਛਾ ਜੀ।
ਤਿਆਰ ਹੋਈ ਝੋਟੀ, ਜਿੱਦਣ ਮਰਜ਼ੀ ਕੋਈ ਵੀਰ ਭਰਾ ਨਾ, ਜ਼ਿਆਦਾ ਨਹੀਂ ਮੈਂ ਕਹਿੰਦਾ, ਇੱਕ 20 ਦੀ ਵੀਰ ਜੀ ਝੋਟੀ ਵਿਕਦੀ ਆ, ਜਿੱਥੇ ਮਰਜ਼ੀ ਕੋਈ ਖਿਲਾਰ ਕੇ ਵੇਚ ਲੇ। ਇਸ ਟਾਈਮ ਤੇ ਵੀਰ ਜੀ 8.5 ਮਹੀਨਿਆਂ ਦੀ ਗੱਭਣ, ਨੌਵਾਂ ਮੰਨ ਲਓ ਚੱਲਦਾ ਪਿਆ ਵਾ, ਸਿਰਫ ਰਹਿ ਗਿਆ ਮਗਰ 1.5 ਮਹੀਨਾ ਸੂਣ ਤੇ।
ਅੱਛਾ ਜੀ। ਹਾਂਜੀ ਹਾਂਜੀ। ਲਓ ਜੀ, ਦੁੱਧੋਂ ਡਰਾਈ ਜੇ।
ਤੇ ਅਗਲੇ ਦੀ ਸਾਂਭ ਸਾਰੀ ਛੱਡ ਕੇ ਆਪਾਂ ਦਵਾਂਗੇ। ਬੜੇ ਵੱਡੇ ਕੱਦ ਵਜਨ ਵਾਲੀ ਝੋਟੀ ਆ ਜਿਹਨੂੰ ਕਹਿ ਦਿੰਦੇ ਆਪਾਂ।
ਠੀਕ ਹੈ, ਠੀਕ ਹੈ। ਲਓ ਜੀ, ਕੱਦ ਕੁੱਦ ਬਹੁਤ ਹੀ ਚੰਗਾ ਵਾ ਤੇ ਇਹ ਵੀ ਜੈਡ ਬਲੈਕ ਆ ਗਈ ਆ, ਪੂਛ ਤੱਕ ਵਾਲ ਇਹਦੇ ਜਿਹੜੇ ਕਾਲੇ ਆ।
ਵੀ ਉਧਰ ਦੀ ਵੀਰ ਜੀ, ਇੱਧਰ ਦੀ ਆਪਣੀ ਹਰਿਆਣੇ ਦੀ ਝੋਟੀ ਆ। ਤੇ ਦੁੱਧ ਵੀ ਇਹਨੇ ਚੰਗਾ ਭਰਿਆ ਪਹਿਲੇ ਸੂਏ ਹੀ, ਦੂਜੇ ਸੂਏ ਨੂੰ ਗਾਂ ਗੱਭਣਿਆ।
ਠੀਕ ਹੈ, ਠੀਕ ਹੈ। ਅੱਛਾ ਜੀ।
ਪਹਿਲੇ ਸੂਏ ਮੰਨ ਲਓ 12-13 ਕਿਲੋ ਤੇ ਚੱਲੀ ਆ ਝੋਟੀ।
ਠੀਕ ਹੈ, ਠੀਕ ਹੈ। ਲਓ ਜੀ, 12-13 ਲੀਟਰ ਜਿਹੜਾ ਪਹਿਲੇ ਸੂਏ ਦੁੱਧ ਇਹਨੇ ਕੱਢਿਆ ਵਾ ਤੇ ਥਣ ਥੁਣ ਬਹੁਤ ਹੀ ਇਹਦਾ ਵੀ ਚੰਗਾ ਲੱਗਾ।
ਐਰਕੀ ਤੇ ਮੰਨ ਲਓ ਵੀ 14 ਵੀ ਕਰ ਸਕਦੀ, 15 ਵੀ ਕਰ ਸਕਦੀ, ਪਰ ਕੱਦ ਵਜਨ ਦੀ ਬੜੀ ਵੱਡੀ ਆ।
ਤੇ ਕਰੋ ਫੇਸ ਕੁਆਲਿਟੀ ਚੈੱਕ ਤੁਸੀਂ, ਹਾਂ ਪਿਓਰ ਮੋਹਰਾ ਨਸਲ ਦੇ ਵਿੱਚ ਆ ਗਈ ਆ।
ਮੈਂ ਨਾ ਬੰਦੇ ਦੇ ਸਿਰ ਜਿੱਡੀ ਉੱਚੀ ਵੀਰ ਜੀ ਝੋਟੀ ਦੇ।
ਤੇ ਕਰੋ ਜੀ ਲਾਗੇ ਤੋਂ ਥਣ ਥੁਣ ਬਹੁਤ ਹੀ ਇਹਦਾ ਵੀ ਵਿਰਲ ਤੇ ਲੱਗਾ ਵਾ। 8.5 ਮਹੀਨੇ ਤੇ ਬਾਈ।
ਹਾਂਜੀ, ਨੌਵਾਂ ਮੰਨ ਲਓ ਜਾਣਦੇ ਆ ਗਏ।
ਠੀਕ ਹੈ, ਠੀਕ ਹੈ। ਲਓ ਵੀ। ਅੱਛਾ ਅੱਛਾ, ਠੀਕ ਹੈ, ਠੀਕ ਹੈ। ਮਹੀਨਾ ਕੀ ਰਹਿ ਗਿਆ ਮਹੀਨਾ।
ਹਾਂਜੀ, ਇਹਦਾ ਵੀਰ ਜੀ ਹੋ ਜਾਣਾ ਜੇ 22 ਤਰੀਕ ਨੂੰ ਇਹਦਾ 9 ਮੰਨ ਲਓ ਵੀ 10ਵਾਂ ਚਾਲੂ ਹੋ ਜਾਣਾ ਜੀ ਆ ਅਗਲੇ ਦੀ 22 ਤੋਂ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ।
ਤੇ ਇਹਦਾ ਕੀ ਕਰਨਾ ਫਿਰ ਮੁੱਲ ਬਾਈ?
ਮੁੱਲ ਵੀਰ ਜੀ ਦੇ ਦਈਏ ਲੱਖ ਕੁ ਰੁਪਈਏ ਦੀ, 20,000 ਰੁਪਇਆ ਛੱਡ ਦਈਏ ਸਾਂਭਦਾ ਕੇ।
ਕਰ ਦਈਏ ਹੋਰ ਥੋੜਾ ਜਿਹਾ ਜਾਇਜ਼, ਹੋਰ ਕਰ ਦਈਏ ਮਾਨਤਾਨ।
ਹਾਂਜੀ, ਜਾਇਜ਼ ਹੀ ਕਰ ਦਈਏ ਵੀਰ ਜੀ। ਮੁੱਲ ਕਰਾਉਣ ਨੂੰ ਜੋ ਮਰਜ਼ੀ ਝੋਟੀ ਜਿੰਨੇ ਦੀ ਕਵਾਂ ਮੈਂ ਉਨੇ ਦੀ ਵੇਚ ਸਕਦਾ।
ਹਾਂਜੀ
ਸਹੀ ਆ, ਭਾਅ ਨਾ ਮਿਲੀ ਹੈ ਤੇ ਭਾਅ ਨਾ ਕਿਸੇ ਵੀਰ ਭਰਾ ਨੂੰ ਦੇ ਦੇਣੀ, ਆਪੇ ਕੋਈ ਅਗਲਾ ਸਾਂਭ ਕਰੂਗਾ ਤੇ ਰੁਪਈਏ ਚੰਗੇ ਵਟੂਗਾ।
ਹਾਂਜੀ ਹਾਂਜੀ ਹਾਂਜੀ।
ਸਹੀ ਆ। ਇਹ ਵੀਰ ਜੀ ਹਾਂ ਨਾ ਹੀ ਜਿਹੜੀ ਆ ਨਾ, ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਮੈਂ ਕਰਦਾ, ਮੈਂ 85 ਦੀ ਵੇਚ ਸਕਦਾ, 80 ਦੀ ਵੇਚ ਸਕਦਾ, 75,000 ਚ 200 ਰੁਪਈਆ ਛੋੜ ਕਰਨੀ ਜੀ ਬਸ।
ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਹੈ। ਲਓ ਬਾਈ ਜੀ, 75,000 ਚੋਂ 200 ਰੁਪਇਆ ਛੋੜ ਤੇ ਚੰਗੇ ਕੱਦ ਕਾਠ ਵਾਲੀ ਆ ਤੇ ਮਿਲਕ ਰਿਕਾਰਡ ਵੀ ਚੰਗਾ ਵਾ।
ਪੂਰੇ ਫੁੱਲ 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 ਵੀਰ ਜੀ।
ਤੇ ਡੇਢ ਮਹੀਨਾ ਜਿਹੜਾ ਵੀਰ ਭਰਾ ਸਾਂਭ ਲੂਗਾ ਤੇ ਪੈਸੇ ਚੰਗੇ ਵੱਟ ਲੂਗਾ।
ਕੱਦ ਵੇਖੋ ਵੀਰ ਜੀ, ਮੈਂ ਨਾ 6 ਫੁੱਟ ਹਾਈਟ ਕਿੱਥੇ ਜਾਂਦੀ, ਮੇਰੇ ਮੋਢੇ ਤੇ ਜਾਂਦੀ ਹਿਸਾਬ ਨਾਲ।
ਠੀਕ ਹੈ, ਠੀਕ ਹੈ। ਲਓ ਜੀ, ਕੱਦ ਕੁੱਦ ਦੀ ਬਹੁਤ ਹੀ ਚੰਗੀ ਆ। ਤੇ ਆਜੋ ਐਂਡ ਤੇ ਇੱਕ ਹੋਰ।
ਇਹ ਸਿਰ ਤੇ ਜਾਂਦੀ।
ਤੇ ਇਹ ਵੀਰ ਜੀ ਆਪਾਂ ਸਾਂਭ ਕੇ ਅੱਗੇ ਇੱਕ ਮੈਂ ਸਾਂਭਣ ਦਿਆਂ ਹਾਂ ਝੋਟੀ, ਤੇ ਵੀਰ ਭਰਾ ਕਹਿੰਦੇ ਵੀ ਉਹਦੀ ਮੈਨੂੰ ਸਾਨੂੰ ਵੀਡੀਓ ਘੱਲ, ਉਹਦੀ ਵੀਡੀਓ ਘੱਲ ਜਿਹੜੀ ਸਾਂਭਣ ਦਿਆ ਜੇ।
ਅੱਛਾ ਜੀ। ਅੱਛਾ ਜੀ।
ਉਹ ਫਿਰ ਕੋਈ ਵੀਰ ਭਰਾ ਜਿੱਦ ਕਰਕੇ ਲੈ ਗਿਆ।
ਠੀਕ ਹੈ, ਠੀਕ ਹੈ ਜੀ।
ਇਹ ਉਹਦੇ ਨਾਲੋਂ ਵੱਡਾ ਨਗੀਨਾ ਲਿਆਂਦਾ।
ਠੀਕ ਹੈ, ਠੀਕ ਹੈ। ਲਓ ਬਾਈ, ਪੂਰੇ ਤਗੜੇ ਕੱਦ।
ਇਹਨੇ ਵੀਰ ਜੀ ਪਹਿਲੇ ਸੂਏ 14 ਲੀਟਰ ਦੁੱਧ ਦਿੱਤਾ ਵਾ ਤੇ ਦੂਜਾ ਸੂਏ ਨੂੰ ਹੁਣ ਗੱਭਣ ਆ, ਮੰਨ ਲਓ ਵੀ ਤਿਆਰ ਆ 10-15 ਦਿਨਾਂ ਤੱਕ ਆਪਾਂ ਪਾਵਾਂਗੇ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਤੇ ਐ ਵੇਖੋ ਤੁਸੀਂ ਕੀ ਚੀਜ਼ ਹੈ, ਇੱਧਰ ਦੇਖੋ।
ਠੀਕ ਹੈ, ਠੀਕ ਹੈ। ਤਿਆਰ ਕਰਕੇ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਪੂਰੇ ਕੱਦ ਸਿਰ ਜਿੱਡੇ ਕੱਦ ਆ ਦਾ ਇਹਦਾ
ਖੋਲਣੀ ਨਹੀਂ, ਰਹਿਣ ਦੇ ਨਿਰਮਲ। ਵਿਖਾ ਦੇ ਮਾੜੀ ਜਿਹੀ ਇੱਥੋਂ ਘੁਮਾ ਕੇ ਜੇ ਵਿਖਾਉਣੀ ਤਾਂ। ਪਰ ਹੈ ਵੀਰ ਜੀ ਨਗੀਨਾ ਹੀ ਜਿਹਨੂੰ ਕਹਿ ਦਿੰਦੇ ਆਗੇ।
ਲਓ ਬਾਈ ਜੀ, ਕਰੋ ਚੈੱਕ ਤੁਸੀਂ ਫੇਸ ਕੁਆਲਿਟੀ, ਯਾਰ ਬਲੈਕ ਆ ਤੇ ਐਨ ਹਾਥੀ ਜਿਹੜੀ ਮੱਝ ਆ।
ਦੂਜੇ ਸੂਏ ਜੀ। ਪਹਿਲਣ ਦੇ ਵੀਰ ਜੀ, ਪਹਿਲਣ ਨੇ 14 ਕਿਲੋ ਦੁੱਧ ਭਰਿਆ ਯਾਰ ਕੀ ਇਹਦੇ ਥੱਲੇ 16 17 ਕਿਲੋ ਦੀ ਉਮੀਦ ਹੈ ਆਪਾਂ ਨੂੰ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ, ਤੇ ਪਾਵਾਂਗੇ ਆਪਾਂ ਇਹਦੇ, ਕਰਾਵਾਂਗੇ ਦਰਸ਼ਨ।
ਲਓ ਜੀ, 16 17 ਲੀਟਰ ਦਾ ਦੁੱਧ ਕੱਢੂਗੀ ਇਹ।
ਨੁਗਰੀ ਘੋੜੀ ਆ ਕਿ ਝੋਟੀ ਕਾਦੀ ਹੈ।
ਤੇ ਬਾਕੀ ਕੱਦ ਕੁੱਦ ਬਹੁਤ ਹੀ ਤਗੜਾ ਵਾ। ਲਓ ਜੀ, ਕਰੋ। ਤੇ ਦਿਨ ਕਿੰਨੇ ਕੱਢਦੀ ਇਹਦੇ?
ਇਹਨੇ ਵੀਰ ਜੀ 15 ਕੁ ਦਿਨਾਂ ਚ ਮੰਨ ਲਓ ਵੀ ਪੂਰੀ ਤਿਆਰ ਆ।
ਅੱਛਾ ਜੀ,
ਹਾਂਜੀ, ਲਾਈ ਪਈ ਇਹਨੇ ਦਿੱਤੀ ਹੈ ਤੇ 3-4 ਕਿਲੋ ਤੋਂ ਲੱਥ ਹੀ ਇਹਦੇ ਲਈ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਇਹਦਾ ਤੇ ਫਿਰ ਮੁੱਲ ਮੱਲ ਫਿਰ?
ਇਹਦਾ ਮੁੱਲ ਵੀਰ ਜੀ ਫੋਨ ਤੇ ਕਰਾਂਗੇ, ਕਿਉਂਕਿ ਥੋੜੀ ਭਾਰੇ ਰਕਮ ਦੀ ਹੈ।
ਅੱਛਾ ਜੀ,
ਆਪ ਵੀ ਦਲੇਰੀ ਕਰਕੇ ਲਿਆਂਦੀ ਆ ਤੇ ਅਗਲੇ ਨੂੰ ਵੀ ਦਲੇਰੀ ਕਰਕੇ ਲੈਣੀ ਪੈਣੀ ਹੈ।
ਠੀਕ ਹੈ, ਠੀਕ ਹੈ। ਇਹ ਤਾਂ ਗੱਲ ਸਹੀ ਹੈ ਬਾਈ।
ਇਹ ਜਿਹਨੂੰ ਕਿਸੇ ਨੂੰ ਬਰੀਡ ਦਾ ਪਤਾ ਤੇ ਜਿਹਨੂੰ ਸ਼ੌਂਕ ਆ ਨਾ, ਇਹ ਉਹਨੇ ਵੀਰ ਭਰਾ ਨੇ ਖਰੀਦਣੀ ਕਿਸੇ ਨੇ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ। ਲਓ ਬਾਈ, ਪਿਓਰ ਮੋਹਰਾ ਨਸਲ ਦੀ ਇਹ ਵੀ ਆ ਗਈ ਆ ਤੇ ਕੱਦ ਘੜ ਬਹੁਤ ਹੀ ਤਗੜਾ ਵਾ ਇਹਦਾ। ਤੇ ਜਿਹੜੇ ਵੀਰ ਭਰਾ ਦੇ ਫਿੱਟ ਆ ਉਹ ਵੀ ਇਹਦੇ ਬਾਈ ਨਾਲ ਕਰ ਸਕਦੇ ਤੁਸੀਂ ਸੰਪਰਕ।
ਫਿਰ ਵੀਰ ਜੀ ਇੰਨੀ ਠੰਡੀ ਧੀਰੀ ਆ ਨਾ, ਜਿੱਥੇ ਮਰਜ਼ੀ ਰੱਸਾ ਛੱਡ ਕੇ ਮੰਨ ਲਓ ਵੀ ਇਧਰ ਕੋਈ ਜੱਫੀਆਂ ਪਾਈ ਜਾਵੇ ਨਿਆਣਾ ਸਿਆਣਾ, ਐ ਪ੍ਰੇਮ ਜਿਹਾ ਨਾ ਮੰਨ ਲਓ ਖਲੋ ਜਾਂਦੀ।
ਅੱਛਾ ਜੀ,
ਹਾਂ,
ਠੀਕ ਹੈ, ਠੀਕ ਹੈ, ਠੀਕ ਹੈ। ਲਓ ਬਾਈ, ਬਹੁਤ ਹੀ ਜ਼ਿਆਦਾ ਚੰਗੇ ਰਿਕਾਰਡ ਵਾਲੀ ਆ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਵੀਰਾਂ ਭਰਾਵਾਂ ਦਾ।
ਮੈਂ ਇੰਨਾ ਠੰਡਾ ਧੀਰਾ ਡੰਗਰ ਵੇਖਿਆ ਨਹੀਂ ਕਿਤੇ।